NAAZ Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦਇਆਨੰਦ ਮੈਡੀਕਲ ਕਾਲਜ ਤੇ ਹਸਪਤਾਲ ਦੇ ਸਹਿਯੋਗ ਨਾਲ ਮੰਗਲਵਾਰ ਨੂੰ ਮਿਸ਼ਨ ਸਵਸਥ ਕਵਚ ਦੇ ਤੀਜੇ ਪੜਾਅ ਦੌਰਾਨ ਕਰੀਬ 160 ਜਿੰਮ ਟ੍ਰੇਨਰਾਂ, ਕੋਚਾਂ, ਅਥਲੀਟਾਂ ਨੂੰ ਸੀਪੀਆਰ ਅਤੇ ਬੀਪੀ ਮੋਨੀਟਰਿੰਗ ਕਰਨ ਦੀ ਟ੍ਰੇਨਿੰਗ ਦਿੱਤੀ ਗਈ, ਜਿਸ ਦਾ ਉਦੇਸ਼ ਲੁਧਿਆਣਾ ਨੂੰ ਹਾਈਪਰਟੈਂਸ਼ਨ ਮੁਕਤ ਜ਼ਿਲ੍ਹਾ ਬਣਾਉਣਾ ਹੈ। ਸਹਾਇਕ ਕਮਿਸ਼ਨਰ ਡਾਕਟਰ ਪ੍ਰਗਤੀ ਵਰਮਾ ਨੇ ਦੱਸਿਆ ਕਿ ਜਿੰਮ ਟ੍ਰੇਨਰ, ਕੋਚ, ਅਥਲੀਟ ਕਈ ਵਾਰ ਅਭਿਆਸ ਕਰਦੇ ਹੋਏ ਕਾਰਡੀਅਕ ਅਰੈਸਟ ਦਾ ਸ਼ਿਕਾਰ ਹੋ ਜਾਂਦੇ ਹਨ ਅਤੇ ਮੁੱਢਲੀ ਸਹਾਇਤਾ ਨਾ ਮਿਲਣ ਕਾਰਨ ਉਹਨਾਂ ਦੀ ਮੌਤ ਹੋ ਜਾਂਦੀ ਹੈ। ਅਜਿਹੀਆਂ ਘਟਨਾਵਾਂ ਨੂੰ ਕਾਬੂ ਕਰਨ ਲਈ ਅੱਜ ਮਿਸ਼ਨ ਸਵਸਥ ਕਵਚ ਦੇ ਤੀਜੇ ਪੜਾਅ ਅਧੀਨ ਜਿੰਮ ਟ੍ਰੇਨਰਾਂ, ਕੋਚਾਂ, ਅਥਲੀਟਾਂ ਨੂੰ ਸੀਪੀਆਰ ਅਤੇ ਬੀਪੀ ਮੋਨੀਟਰਿੰਗ ਕਰਨ ਦੀ ਟ੍ਰੇਨਿੰਗ ਦਿੱਤੀ ਗਈ ਹੈ। ਇਹਨਾਂ ਨੂੰ ਡਾਕਟਰ ਵਿਸ਼ਵ ਮੋਹਨ, ਮੁੱਖ cardiologist, hero DMC heart institute ਵੱਲੋਂ ਮੁੱਢਲੇ ਟੈਸਟ, ਜੋ ਕਿ ਕਿਸੇ ਵੀ ਵਿਅਕਤੀ ਨੂੰ ਕਸਰਤ ਕਰਨ ਤੋਂ ਪਹਿਲਾਂ ਕਰਵਾਉਣੇ ਚਾਹੀਦੇ ਹਨ, ਦੀ ਜਾਣਕਾਰੀ ਦਿੱਤੀ ਗਈ। ਉਹਨਾਂ ਕਿਹਾ ਕਿ ਇਹਨਾਂ ਨੂੰ ਡਾਕਟਰਾਂ ਵੱਲੋਂ ਮੈਡੀਕਲ ਕਲੀਅਰੈਂਸ ਦੇਣ ਤੋਂ ਬਾਅਦ ਵਿਅਕਤੀ ਦੀ ਸਿਹਤ ਨੂੰ ਦੇਖਦੇ ਹੋਏ ਹੀ ਐਕਸਰਸਾਈਜ਼ਾਂ ਦੱਸੀਆਂ ਜਾਣ। ਉਹਨਾਂ ਕਿਹਾ ਕਿ ਡਾਕਟਰਾਂ ਨੇ ਦੱਸਿਆ ਕਿ ਜਿੰਮ ਟ੍ਰੇਨਰਾਂ ਵੱਲੋਂ ਦਿੱਤੀ ਜਾਣ ਵਾਲੀ ਖੁਰਾਕ ਨੂੰ ਚੰਗੀ ਤਰ੍ਹਾਂ ਘੋਖ ਕੇ ਅਤੇ ਵਿਅਕਤੀ ਦੀ ਸਿਹਤ ਦੀ ਸਥਿਤੀ ਨੂੰ ਧਿਆਨ ਵਿੱਚ ਰੱਖਦੇ ਹੋਏ ਦਿੱਤੀ ਜਾਵੇ। ਇਸ ਮੌਕੇ ਸਾਰੇ ਜਿੰਮ ਟ੍ਰੇਨਰਾਂ ਨੂੰ ਬੀਪੀ ਚੈੱਕ ਕਰਨ ਦੀਆਂ ਮਸ਼ੀਨਾਂ ਮੁਫਤ ਦਿੱਤੀਆਂ ਗਈਆਂ, ਤਾਂ ਜੋ ਇਹ ਆਪਣੇ ਆਪਣੇ ਜਿੰਮ ਵਿੱਚ ਜਾ ਕੇ ਹੋਰਾਂ ਦਾ ਬੀਪੀ ਮੋਨੀਟਰਿੰਗ ਕਰ ਸਕਣ। ਡਾਕਟਰ ਪ੍ਰਗਤੀ ਵਰਮਾ ਨੇ ਮਿਸ਼ਨ ਸਵਸਥ ਕਵਚ ਦੇ ਦੂਜੇ ਪੜਾਅ ਦੀ ਸਫਲਤਾ ਦਾ ਜ਼ਿਕਰ ਕਰਦਿਆਂ ਦੱਸਿਆ ਕਿ ਦੂਜੇ ਪੜਾਅ ਅਧੀਨ ਪਿੰਡਾਂ ਦੇ ਸਰਕਾਰੀ ਸਕੂਲਾਂ ਦਾ ਸਾਰਾ ਸਟਾਫ ਅਤੇ 9ਵੀਂ ਅਤੇ 12ਵੀਂ ਕਲਾਸ ਦੇ ਵਿਦਿਆਰਥੀਆਂ ਨੂੰ ਸੀਪੀਆਰ ਅਤੇ ਬੀਪੀ ਦੀ ਟ੍ਰੇਨਿੰਗ ਦਿੱਤੀ ਗਈ ਸੀ, ਜਿਸ ਵਿੱਚ ਜ਼ਿਲ੍ਹਾ ਲੁਧਿਆਣਾ ਦੇ 46 ਸਰਕਾਰੀ ਸਕੂਲ ਕਵਰ ਕੀਤੇ ਜਾ ਚੁੱਕੇ ਹਨ। ਇਹਨਾਂ ਸਕੂਲਾਂ ਦੇ ਕਰੀਬ 70,000 ਵਿਦਿਆਰਥੀ ਅਤੇ 1000 ਅਧਿਆਪਕ ਟ੍ਰੇਨਿੰਗ ਲੈ ਚੁੱਕੇ ਹਨ। ਇਹਨਾਂ ਸਕੂਲਾਂ ਨੂੰ ਡੀਐਮਸੀ ਐਂਡ ਐਚ ਵੱਲੋਂ 500 ਬੀਪੀ ਮਸ਼ੀਨਾਂ ਮੁਫਤ ਦਿੱਤੀਆਂ ਗਈਆਂ ਸਨ, ਤਾਂ ਜੋ ਵਿਦਿਆਰਥੀ ਸਕੂਲਾਂ ਵਿੱਚ ਬੀਪੀ ਮੋਨੀਟਰਿੰਗ ਦੀ ਦੁਹਰਾਈ ਕਰ ਸਕਣ। ਸਹਾਇਕ ਕਮਿਸ਼ਨਰ ਨੇ ਦੱਸਿਆ ਕਿ ਸਕੂਲਾਂ ਵਿੱਚ ਮਾਪੇ ਅਧਿਆਪਕ ਮਿਲਣੀ ਦੌਰਾਨ ਵਿਦਿਆਰਥੀਆਂ ਵੱਲੋਂ ਮਾਪਿਆਂ ਦਾ ਬੀਪੀ ਚੈੱਕ ਕੀਤਾ ਜਾਂਦਾ ਹੈ ਅਤੇ ਹੁਣ ਤੱਕ 8000 ਮਾਪੇ, ਜਿਨ੍ਹਾਂ ਦਾ ਬੀਪੀ ਰਿਸਕ ਜ਼ੋਨ ਵਿੱਚ ਹੈ, ਲੱਭੇ ਜਾ ਚੁੱਕੇ ਹਨ ਅਤੇ ਇਹਨਾਂ ਮਾਪਿਆਂ ਨੂੰ ਡਾਕਟਰੀ ਸਹਾਇਤਾ ਲੈਣ ਲਈ ਕਿਹਾ ਗਿਆ ਸੀ। ਡਾਕਟਰ ਪ੍ਰਗਤੀ ਵਰਮਾ ਨੇ ਕਿਹਾ ਕਿ ਮਿਸ਼ਨ ਸਵਸਥ ਕਵਚ ਇੱਕ ਪ੍ਰੋਗਰਾਮ ਤੋਂ ਵੱਧ ਹੈ। ਇਹ ਇੱਕ ਸਿਹਤਮੰਦ, ਮਜ਼ਬੂਤ ਅਤੇ ਹਾਈਪਰਟੈਂਸ਼ਨ ਮੁਕਤ ਲੁਧਿਆਣਾ ਲਈ ਇੱਕ ਭਾਈਚਾਰਾ ਸੰਚਾਲਿਤ ਲਹਿਰ ਹੈ। ਜਿੰਮ ਟ੍ਰੇਨਰ, ਕੋਚ, ਐਥਲੀਟ, ਵਿਦਿਆਰਥੀਆਂ, ਅਧਿਆਪਕਾਂ ਤੇ ਨਾਗਰਿਕਾਂ ਨੂੰ ਜੀਵਨ ਰੱਖਿਅਕ ਹੁਨਰਾਂ ਨਾਲ ਸਸ਼ਕਤ ਬਣਾ ਕੇ ਅਸੀਂ ਇੱਕ ਲਚਕੀਲੀ ਸਿਹਤ ਵਾਤਾਵਰਣ ਪ੍ਰਣਾਲੀ ਬਣਾ ਰਹੇ ਹਾਂ। ਉਹਨਾਂ ਪ੍ਰਸ਼ਾਸਨ, ਅਕਾਦਮਿਕ ਅਤੇ ਸਿਹਤ ਸੰਭਾਲ ਵਿਚਕਾਰ ਸਹਿਯੋਗ ਨੂੰ ਇੱਕ ਰਾਸ਼ਟਰੀ ਮਾਪਦੰਡ ਵਜੋਂ ਪ੍ਰਸ਼ੰਸਾ ਕੀਤੀ ਅਤੇ ਪਹਿਲੇ ਅਤੇ ਦੂਜੇ ਪੜਾਅ ਨੂੰ ਸਫਲ ਬਣਾਉਣ ਦਾ ਸਿਹਰਾ ਡਾਕਟਰ ਵਿਸ਼ਵ ਮੋਹਨ ਦੇ ਸਿਰ ਬੰਨ੍ਹਿਆ। ਡਾਕਟਰ ਵਿਸ਼ਵ ਮੋਹਨ ਨੇ ਵੱਡੇ ਪੱਧਰ ਤੇ ਸਕਰੀਨਿੰਗ, ਸ਼ੁਰੂਆਤੀ ਖੋਜ, ਲੰਬੇ ਸਮੇਂ ਦੇ ਹਾਈਪਰਟੈਂਸ਼ਨ ਪ੍ਰਬੰਧਨ, ਦਿਲ ਦੀ ਜਾਗਰੂਕਤਾ ਅਤੇ ਸਮਰੱਥਾ ਨਿਰਮਾਣ ਤੇ ਪਹਿਲਕਦਮੀ ਦੇ ਫੋਕਸ ਨੂੰ ਵੀ ਉਜਾਗਰ ਕੀਤਾ।
ਉਹਨਾਂ ਅੱਗੇ ਕਿਹਾ ਕਿ ਇਹ ਜਨਤਕ ਨਿੱਜੀ ਅਕਾਦਮਿਕ ਭਾਈਵਾਲੀ ਦਾ ਇੱਕ ਜੀਵੰਤ ਮਾਡਲ ਹੈ। ਉਹਨਾਂ ਇੱਕ ਸੁਰੱਖਿਅਤ ਅਤੇ ਸਿਹਤਮੰਦ ਜੀਵਨ ਲਈ ਸਿਹਤਮੰਦ ਭੋਜਨ, ਨਿਯਮਤ ਕਸਰਤ ਅਤੇ ਜੰਕ ਅਤੇ ਅਲਟਰਾ ਪ੍ਰੋਸੈਸਡ ਭੋਜਨ ਤੋਂ ਪਰਹੇਜ਼ ਕਰਨ ਦੀ ਜ਼ਰੂਰਤ ਤੇ ਜ਼ੋਰ ਦਿੱਤਾ। ਇਸ ਮੌਕੇ ਰੁਜ਼ਗਾਰ ਉਤਪਤੀ, ਹੁਨਰ ਵਿਕਾਸ ਅਤੇ ਸਿਖਲਾਈ ਅਫਸਰ ਜੀਵਨਦੀਪ ਸਿੰਘ, ਸਿਵਲ ਸਰਜਨ ਲੁਧਿਆਣਾ ਡਾਕਟਰ ਰਮਨਦੀਪ ਕੌਰ, ਮਿਸ਼ਨ ਸਵਾਸਥ ਕਵਚ ਦੇ ਨੋਡਲ ਅਫਸਰ ਕਮ ਪ੍ਰਿੰਸੀਪਲ ਸਰਕਾਰੀ model senior secondary school, cemetery road, Ludhiana Shrimati Charanjit Kaur, doctor Rajesh Arya, ਸਲਾਹਕਾਰ ਕਾਰਡੀਅਕ ਐਨਸਥੀਸੀਆ ਅਤੇ ਇੰਟੈਂਸਿਵ ਕੇਅਰ, ਡਾਕਟਰ ਵਿਸ਼ਵ ਮੋਹਨ, ਮੁੱਖ cardiologist, hero DMC heart institute, doctor Gurpreet Singh wander, principal, Dayanand medical college ਅਤੇ ਹਸਪਤਾਲ, ਮੁਕੇਸ਼ ਵਰਮਾ, ਖਜ਼ਾਨਚੀ, ਦਇਆਨੰਦ ਮੈਡੀਕਲ ਕਾਲਜ ਅਤੇ ਹਸਪਤਾਲ ਮੈਨੇਜਿੰਗ ਸੁਸਾਇਟੀ, ਜ਼ਿਲ੍ਹਾ ਖੇਡ ਅਧਿਕਾਰੀ ਸ਼੍ਰੀ ਕੁਲਦੀਪ ਸਿੰਘ ਚੁੱਗ, ਸਕੱਤਰ ਰੈੱਡ ਕਰਾਸ ਸ਼੍ਰੀ ਨਵਨੀਤ ਜੋਸ਼ੀ ਤੋਂ ਇਲਾਵਾ ਹੋਰ ਵੀ ਮੌਜੂਦ ਸਨ।